ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਨਾਇਬ ਸਿੰਘ, ਨਵਾਂ ਕਿਲ੍ਹਾ ਫਰੀਦਕੋਟ। ਦੋ ਜੂਨ ਨੂੰ ਜੋ ਪਿੰਡ ਰੋਡੇ ਵਿਖੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਇਆਂ ਬਹੁਤ ਹੀ ਭਾਰੀ ਸੰਗਤ ਦੀ ਇਕੱਤਰਤਾ ਹੋਈ, ਜਿਹਨੂੰ ਆਪਾਂ ਇਕੱਠ ਤਾਂ ਨਹੀਂ ਕਹਿ ਸਕਦੇ, ਇਕੱਤਰਤਾ, ਜਿਹੜੀ ਸਾਡੇ ਮਾਤ ਭਾਸ਼ਾ ਵਿੱਚ ਸ਼ਬਦ, ਪੂਜਨੀਕ ਸ਼ਬਦ ਵਰਤਣੇ ਚਾਹੀਦੇ ਆ। ਜਿਹੜੀ ਉਹ ਸੰਗਤ ਦੀ ਇਕੱਤਰਤਾ ਨੇ ਸੈਂਟਰ ਦੇ ਤੇ ਪੰਜਾਬ ਸਰਕਾਰ ਦੇ ਤੌਖਲੇ ਹਿਲਾ ਕੇ ਰੱਖ ਦਿੱਤੇ। ਉਸ ਇਕੱਤਰਤਾ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਪੂਜਨੀਕ ਬਾਪੂ ਤਰਸੇਮ ਸਿੰਘ ਜੱਲੂਪੁਰ, ਜਿਨ੍ਹਾਂ ਦੇ ਮਹਾਨ ਸਪੂਤ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮਪੀ, ਜੋ ਅੱਜ ਸਰਕਾਰਾਂ ਦੀ ਬੇਰੁਖੀ ਕਰਕੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦੀ ਬਣੇ ਹੋਏ ਨੇ। ਸਾਰਾ ਪੰਥ ਅਤੇ ਜਿਹੜੇ ਪਹਿਲਾਂ ਸਾਡੇ ਬੰਦੀ ਸਿੰਘ ਅਤੇ ਹੁਣ ਵਾਲੇ ਬੰਦੀ ਸਿੰਘ, ਸਾਰਿਆਂ ਲਈ ਬੇਨਤੀ ਕਰਦੇ ਆ ਤੇ ਕਰਦੇ ਰਹਿੰਦੇ ਆ, ਸੱਚੇ ਪਾਤਸ਼ਾਹ ਜਲਦ ਤੋਂ ਜਲਦ ਇਹਨਾਂ ਨੂੰ ਰਿਹਾ ਕਰਕੇ ਪੰਥ ਦੀ ਸੇਵਾ ਕਰਨ ਵਾਸਤੇ ਤਤਪਰ ਰਹਿਣ ਵਾਸਤੇ ਬਲ ਬਖਸ਼ਣ, ਉਹਨਾਂ ਦੇ ਪਰਿਵਾਰ ਦੇ ਹੌਸਲੇ ਬੁਲੰਦ ਕਰਨ ਪੰਥ ਦੀ ਸੇਵਾ ਕਰਨ ਵਾਸਤੇ। ਅਤੇ ਸਾਡੇ ਫਰੀਦਕੋਟ ਦੇ ਪੂਜਨੀਕ ਐਮਪੀ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ, ਉਹ ਵੀ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਹੋਏ ਸੀ ਅਤੇ ਭਾਈ ਸਾਹਿਬ ਭਾਈ ਬੂਟਾ ਸਿੰਘ ਰਣਸੀਕੇ, ਦਰਸ਼ਨ ਸਿੰਘ ਮੰਡ, ਸਾਬਕਾ ਹੈਲਥ ਡਿਪਾਰਟਮੈਂਟ ਚੇਅਰਮੈਨ ਪੰਜਾਬ ਸੰਤ ਬਲਜੀਤ ਸਿੰਘ ਦਾਦੂਵਾਲ ਅਤੇ ਹੋਰ ਨਿਹੰਗ ਸਿੰਘ ਜਥੇਬੰਦੀਆਂ ਦੇ ਬਹੁਤ ਹੀ ਪੂਜਨੀਕ ਜਥੇਦਾਰ, ਮਹਾਂਪੁਰਸ਼ ਅਤੇ ਟਕਸਾਲਾਂ ਦੇ ਸੇਵਾਦਾਰ ਅਤੇ ਕਾਰ ਸੇਵਾ ਦੇ ਮਹਾਂਪੁਰਸ਼ ਸੇਵਾਦਾਰ, ਬਹੁਤ ਹੀ ਭਾਰੀ ਇਕੱਤਰਤਾ ਸੰਗਤਾਂ ਨੇ ਹੁੰਮ ਹੁਮਾ ਕੇ ਉੱਥੇ ਇਕਜੁੱਟਤਾ ਵਿਖਾਈ ਅਤੇ ਲੰਗਰਾਂ ਦਾ ਬਹੁਤ ਹੀ ਵਿਸ਼ੇਸ਼ ਪ੍ਰਬੰਧ ਕੀਤਾ ਸੀ। ਮੈਂ ਸਾਰੇ ਰੋਡੇ ਪਿੰਡ ਦੀ ਪੰਚਾਇਤ ਅਤੇ ਨਗਰ ਨਿਵਾਸੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਪਿੰਡ ਦੇ ਚਾਰ ਚੁਫੇਰੇ ਛਬੀਲਾਂ ਲਾ ਕੇ ਬਹੁਤ ਹੀ ਸੁਚੱਜੇ ਢੰਗ ਨਾਲ ਜਲ ਪਾਣੀ ਦੀ ਸੇਵਾ ਕੀਤੀ, ਲੰਗਰਾਂ ਦੀ ਸੇਵਾ ਕੀਤੀ। ਸੱਚੇ ਪਾਤਸ਼ਾਹ ਰੋਡੇ ਪਿੰਡ ਨੂੰ ਹੋਰ ਹਜ਼ਾਰ ਗੁਣਾ ਤਰੱਕੀਆਂ ਬਖਸ਼ ਸੱਚੇ ਪਾਤਸ਼ਾਹ, ਅੱਗੇ ਪਿੰਡ ਰੋਡੇ ਦਾ ਨਾਂ ਸਾਰੀ ਦੁਨੀਆ ਤੇ ਚਮਕਦਾ, ਹੋਰ ਵੀ ਚਾਰ ਚੰਨ ਲਾਵੇ ਸੱਚੇ ਪਾਤਸ਼ਾਹ। ਮੈਂ ਜੇ ਕੋਈ ਅਤਕਥਨੀ ਨਾ ਹੋਵੇ ਤਾਂ ਮੈਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਜਿੰਨਾ ਕੁ ਸੰਤ ਜਰਨੈਲ ਸਿੰਘ ਖਾਲਸਾ ਨੇ ਪਿੰਡ ਰੋਡੇ ਦਾ ਨਾਂ ਚਮਕਾਇਆ, ਉਹਨੂੰ ਹੋਰ ਤਰੀਖਣ ਕਰਨ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਹਰ ਮੌਕੇ ਤੇ ਇਸ ਨਗਰ ਨੂੰ ਤਰਜੀਹ ਦਿੰਦੇ ਰਹੇ, ਅਸੀਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਉਹਨਾਂ ਦੇ ਪੂਜਨੀਕ ਪਿਤਾ ਜੀ ਬਾਪੂ ਤਰਸੇਮ ਸਿੰਘ ਖਾਲਸਾ, ਉਹਨਾਂ ਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬਾਹਲੀਆਂ ਗੱਲਾਂ ਹੋਰ ਤਾਂ ਕੀ ਕਰਨੀਆਂ, ਬਸ ਪੰਥ ਪ੍ਰਤੀ ਮੇਰੇ ਮਨ 'ਚ ਵਲਵਲੇ ਸੀ ਖਾਲਸਾ ਜੀ, ਉਹ ਸੰਗਤ ਨੇ ਇਕੱਤਰ ਹੋ ਕੇ ਉਹ ਦੂਰ ਕਰਤੇ ਆ। ਉਹ ਦਿਨ ਦੂਰ ਨਹੀਂ, ਆਉਣ ਵਾਲੀ ਸਤਾਈ ਨੂੰ ਜਿਹੜੀ ਸਰਕਾਰੇ ਖਾਲਸਾ ਬਣਨ ਜਾ ਰਹੀ ਆ, ਉਹ ਸਾਰਿਆਂ ਤੋਂ ਕੋਈ ਲੁਕੀ ਛਿਪੀ ਗੱਲ ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕਰਨ ਵਾਲੇ, ਉਹਨਾਂ ਨੇ ਸਾਨੂੰ ਭੱਠੀ ਵਿੱਚ ਝੋਕਤਾ। ਉਹ ਕੌਣ ਸੀ? ਉਹ ਸੀ ਇੱਕ ਬਾਦਲ ਟੋਲਾ, ਜਿਹੜੇ ਜਿਵੇਂ ਸੰਤ ਬਲਜੀਤ ਸਿੰਘ ਦਾਦੂਵਾਲ ਜੀ ਕਹਿ ਗਏ ਆ ਬਈ ਜਦੋਂ ਰਾਜ ਭਾਗ ਭੋਗਣਾ ਸੀ ਮਲਾਈਆਂ ਖਾਣ ਵਾਲੇ ਲੋਕ, ਜਦੋਂ ਬਹਿਬਲ ਕਾਂਡ ਹੋਇਆ, ਕੋਟਕਪੂਰਾ ਕਾਂਡ ਹੋਇਆ, ਜਵਾਹਰਕੇ ਕਾਂਡ ਹੋਇਆ, ਕੀ ਇਹਨਾਂ ਦੇ ਮੂੰਹ 'ਚ ਘੁੰਮਣੀਆਂ ਪਾਈਆਂ ਸੀ? ਕਿਉਂ ਨਹੀਂ ਇਹ ਬੋਲ ਸਕੇ? ਕੀ ਅਸੀਂ ਸੱਚ ਨੂੰ ਸੱਚ ਨਹੀਂ ਕਹਿ ਸਕਦੇ? ਅੱਜ ਇਹ ਦਾਗੀ ਤੇ ਬਾਗੀ ਆਪਦੇ ਆਪ ਦੇ ਲੈਵਲ ਲਵਾਈ ਜਾਂਦੇ ਆ, ਕਿਉਂ ਲਾਉਂਦੇ ਆ? ਇਹ ਖਾਲਸਾ ਜੀ ਪ੍ਰਮਾਤਮਾ ਦੀ ਕੀਤੀ ਹੁੰਦੀ ਆ। ਇਹਨਾਂ ਦੀ ਉਮਰ ਇੰਨੀ ਕੁ ਸੀ ਜਿਵੇਂ ਭਮੱਕੜ ਦੀ ਉਮਰ ਦੋ ਦਿਨ ਹੁੰਦੀ ਆ ਜਾਂ ਦੋ ਘੰਟੇ ਹੁੰਦੀ ਆ, ਜਦੋਂ ਉੱਡ ਪਿਆ ਉਸ ਤੋਂ ਬਾਅਦ ਖਤਮ ਆ। ਐਵੇਂ ਇਹਨਾਂ ਦੀ ਉਮਰ ਸੀ ਜਿਹੜੀ ਬਾਦਲ ਟੋਲੇ ਦੀ, ਮੈਂ ਤਾਂ ਟੋਲੇ ਆਖੂੰਗਾ, ਦਲ ਹੁੰਦੇ ਜਿਹੜੇ ਉਹ ਸਤਿਕਾਰਯੋਗ ਹੁੰਦੇ ਆ। ਇਹ ਬਾਦਲ ਦਲ ਨਹੀਂ ਸੀ, ਬਾਦਲ ਟੋਲਾ ਸੀ। ਇਹ ਜਿਹੜੇ ਦਲ ਆ ਉਹ ਸਾਡੇ ਨਿਹੰਗਾ ਸਿੰਘਾਂ ਦੇ ਆ, ਉਹ ਸਤਿਕਾਰਯੋਗ ਆ, ਉਹ ਪੂਜਨੀਕ ਆ। ਖਾਲਸਾ ਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਗੱਲਾਂ ਤੇ ਗੌਰ ਕਰਿਆ ਜੋ ਆਉਣ ਵਾਲੀ ਜੋ ਸਤਾਈ ਨੂੰ ਇਲੈਕਸ਼ਨ ਹੋਣ ਜਾ ਰਹੇ ਆ, ਪੰਜਾਬ ਸਰਕਾਰ ਪੂਜਨੀਕ ਖਾਲਸਾ ਜੀ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਭਗਵੰਤ ਮਾਨ ਜੀ, ਆਹ ਪੂਜਨੀਕ ਸ਼ਬਦ ਕਿਉਂ ਵਰਤਿਆ? ਜਿਸ ਗੱਦੀ ਤੇ ਤੁਸੀਂ ਬਿਰਾਜਮਾਨ ਆ, ਜਿਸ ਸੀਟ ਤੇ ਬਿਰਾਜਮਾਨ ਆ, ਇਹ ਪੂਜਨੀਕ ਆ। ਇਹਦੇ ਇਹਨੂੰ ਮੰਨਣ ਵਾਲੇ, ਇਹ ਤੇ ਬਹਿਣ ਵਾਲੇ ਬੇਈਮਾਨ ਲਾਚਾਰ ਹੋ ਸਕਦੇ ਆ, ਲੇਕਿਨ ਇਹ ਗੱਦੀ ਨਹੀਂ ਮਾੜੀ ਹੋ ਸਕਦੀ। ਜਿਵੇਂ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਮਾੜੀ ਨਹੀਂ ਹੋ ਸਕਦੀ, ਉਹਨੂੰ ਚਲਾਉਣ ਵਾਲੇ ਲੋਕ ਮਾੜੇ ਹੋ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਆ, ਇਹ ਕਦੇ ਮਾੜਾ ਨਹੀਂ ਹੋ ਸਕਦਾ, ਇਹਦੇ ਚਹੇਤੇ ਮਾੜੇ ਹੋ ਸਕਦੇ, ਇਹਨੂੰ ਚਲਾਉਣ ਵਾਲੇ ਮਾੜੇ ਹੋ ਸਕਦੇ ਆ। ਬਾਦਲ ਟੋਲਾ, ਅੱਜ ਉਹ ਪੰਥ ਬਹੁਤ ਹੀ ਸਥਿਰ ਹੱਥਾਂ ਵਿੱਚ ਜਾ ਰਿਹਾ। ਆਪਾਂ ਸਾਰੇ ਹਿੰਮਤ ਮਾਰ ਕੇ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਨਸ਼ਿਆਂ ਤੋਂ ਰਹਿਤ। ਖਾਲਸਾ ਜੀ, ਇੱਕ ਮੈਂ ਇੱਥੇ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹਣਾ, ਨਸ਼ੇ ਕਿਹੜੇ ਰਹਿਤ ਰਹਿਣਾ? ਗੋਲੀਆਂ, ਕੈਪਸੂਲ, ਸਮੈਕ, ਦਾਰੂ, ਜਿਹੜੇ ਸਾਡੇ ਭਰਾ ਮਾਰੂ ਨਸ਼ੇ ਆ, ਕੁੱਲ ਕੁੱਲ ਮਾਰੂ ਨਸ਼ੇ ਆ, ਇਹਨਾਂ ਤੋਂ ਰਹਿਤ ਰਹਿਣਾ। ਜਿਹੜਾ ਨਸ਼ਾ ਫੀਮ ਤੇ ਪੋਸਤ ਆ ਖਾਲਸਾ ਜੀ, ਇਹ ਦੁਨੀਆ ਤੇ ਇੱਕ ਬੂਟੀ ਆ ਜਿਹੜੀ ਧਰਤੀ ਵਿੱਚ ਪੈਦਾ ਹੁੰਦੀ ਆ, ਜਿਵੇਂ ਸੁੱਖ ਨਿਧਾਨ ਆ, ਇਹ ਤੋਂ ਥੋੜੀ ਗੁਰੇਜ਼ ਕਰਨੀ ਆ। ਫੀਮ ਪੋਸਤਾ ਜੇ ਖਾਊ ਤੇ ਕਮਾਊ, ਕੰਮ ਕਰਨਗੇ ਖਾਲਸਾ ਜੀ। ਬਾਹਰਲੇ ਮੁਲਕਾਂ 'ਚ ਵੀ ਇਹਨਾਂ ਨਸ਼ਿਆਂ ਤੇ ਕੋਈ ਬੈਨ ਨਹੀਂਗਾ। ਇਸ ਕਰਕੇ ਅਸੀਂ ਨਸ਼ੇ ਦਾ ਬਦਲਾਅ ਲਿਆਉਣਾ, ਜਿਵੇਂ ਇਹਨਾਂ ਨੇ ਆਪ ਨੇ ਆਖਿਆ ਸੀ ਬਦਲਾਅ ਲਿਆਓ, ਪਰ ਉਹ ਬਦਲਾ ਬਦਲਾ ਬਦਲਾਅ ਦੇ ਤੌਰ ਤੇ ਬਦਲਾ ਹੋ ਗਿਆ। ਇਹ ਸਾਥੋਂ ਬਦਲੇ ਲੈ ਰਹੇ ਆ। ਇਸ ਕਰਕੇ ਆਉਣ ਵਾਲੇ ਜਿਹੜੇ ਸਤਾਈ ਦੀਆਂ ਇਲੈਕਸ਼ਨਾਂ, ਅਸੀਂ ਸਰਕਾਰੇ ਖਾਲਸਾ ਖੜੀ ਕਰੀਏ, ਖਾਲਸਾ ਰਾਜ ਖੜਾ ਕਰੀਏ। ਖਾਲਸਤਾਨ ਦਾ ਸ਼ਬਦ ਹਿੰਦੂਆਂ ਨੇ ਸਾਡੇ ਮੂੰਹ 'ਚ ਪਾਇਆ। ਸਾਡਾ ਖਾਲਸਾ ਰਾਜ ਆ, ਖਾਲਿਸਤਾਨ ਨਹੀਂ। ਖਾਲਸਾ ਸ਼ਬਦ ਆ ਜਾਂ ਖਾਲਸਾ ਰਾਜ ਸ਼ਬਦ ਆ, ਇਹ ਬਰਫ ਇੱਕ ਬਰਮੀ ਦਾ ਕੰਮ ਕਰਦਾ। ਜਿਹੜਾ ਖਾਲਿਸਤਾਨ ਦਾ ਸ਼ਬਦ ਆ, ਇੱਕ ਇਹ ਭਰਾ ਪਾੜੂ, ਭਰਾ ਮਾਰੂ ਜੰਗ ਦਾ ਸ਼ਬਦ ਕਰਦਾ ਖਾਲਿਸਤਾਨ। ਸਾਡੇ ਕਿਸੇ ਨੇ ਖਾਲਿਸਤਾਨ ਦੀ ਪਹਿਲਾਂ ਤੋਂ ਮੰਗ ਨਹੀਂ ਕੀਤੀ ਸੀ, ਸਾਡੇ ਮੂੰਹ ਵਿੱਚ ਪਾਇਆ ਗਿਆ ਖਾਲਿਸਤਾਨ ਸ਼ਬਦ, ਜਿਹੜਾ ਅਸੀਂ ਇਹ ਤੋਂ ਗੁਰੇਜ਼ ਕਰਦੇ ਹਾਂ। ਖਾਲਸਾ ਰਾਜ ਸਥਾਪਿਤ ਕਰਨਾ ਖਾਲਸਾ ਜੀ, ਸਾਰੇ ਸੁਖੀ ਵਸਣਗੇ, ਸਾਰੇ ਆਪੋ ਆਪਣਾ ਆਨੰਦ ਮਾਣਨਗੇ ਜ਼ਿੰਦਗੀ ਦਾ। ਜਿਹੜੇ ਗਰੀਬ ਆ ਉਹ ਜ਼ਮੀਨਾਂ ਦੇ ਮਾਲਕ ਬਣਨਗੇ। ਗੁਰ ਫਤਿਹ ਜੀ।